ਪੰਜਾਬ ਸੂਬੇ ਦੇ ਹਰੇਕ ਪਿੰਡ ਦੇ ਵਿੱਚ ਨੰਬਰਦਾਰਾਂ ਦਾ ਰੋਲ ਕੀ ਹੈ, ਭੂਮਿਕਾ ਕੀ ਹੈ, ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਸਾਰੇ ਜਾਣਦੇ ਹੋ। ਪਰ ਨੰਬਰਦਾਰਾਂ ਦੇ ਜਿੱਥੇ ਜ਼ਿੰਮੇਵਾਰੀਆਂ ਬੜੀਆਂ ਅਹਿਮ ਨੇ, ਉੱਥੇ ਹੀ ਉਹਨਾਂ ਦੇ ਜਿਹੜੇ ਖੁਦ ਦੇ ਮੰਗਾਂ ਨੇ ਜਿਹੜੀਆਂ, ਉਹ ਵੀ ਵਿੱਚ ਵਿਚਾਲੇ ਰਹਿ ਜਾਂਦੀਆਂ ਪੈਂਡਿੰਗ। ਹਾਲਾਂਕਿ ਧਰਨੇ ਪ੍ਰਦਰਸ਼ਨ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਵੇਲੇ ਵੀ ਬੜੇ ਨੰਬਰਦਾਰਾਂ ਨੇ ਲਾਏ ਆਪਣੀਆਂ ਮੰਗਾਂ ਖਾਤਰ, ਕਾਂਗਰਸ ਸਰਕਾਰ ਵੇਲੇ ਵੀ ਲਾਏ, ਤੇ ਹੁਣ ਜਦੋਂ aam aadmi party ਦੀ ਸਰਕਾਰ ਹੈ ਤੇ ਉਦੋਂ ਵੀ ਮੰਗਾਂ ਮਨਵਾਉਣ ਦੀ ਖਾਤਰ ਮੰਗ ਪੱਤਰ ਸੌਂਪਣੇ ਪੈ ਰਹੇ ਹੈ। ਇੱਥੋਂ ਤੱਕ ਕਿ ਇੱਕ ਮੁਜ਼ਾਹਰਾ ਵੀ ਬਹੁਤ ਵੱਡਾ ਹੋ ਗਿਆ ਸੀ ਜੋ ਕਿ ਸੰਗਰੂਰ ਦੇ ਵਿੱਚ ਦੇਖਣ ਨੂੰ ਮਿਲਿਆ। ਨੰਬਰਦਾਰ ਐਸੋਸੀਏਸ਼ਨ ਗਾਲਬ ਦੇ ਜਿਹੜੇ ਪ੍ਰਧਾਨ ਤੇ ਜਨਰਲ ਸਕੱਤਰ ਤੇ ਹੋਰ ਆਗੂ ਸਾਡੇ ਨਾਲ ਖੜੇ ਨੇ, ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕਿਉਂ ਨੌਬਤ ਆਉਂਦੀ ਹੈ ਕਿ ਸਾਡੇ ਹਾਲੇ ਵੀ ਮੰਗਾਂ ਪੈਂਡਿੰਗ ਪਈਆਂ ਨੇ ਤੇ ਮੰਗ ਪੱਤਰ ਸਰਕਾਰ ਨੂੰ ਸੌਂਪਿਆ ਜਾਵੇ। ਸਭ ਤੋਂ ਪਹਿਲਾਂ ਪਰਮਿੰਦਰ ਸਿੰਘ ਜੀ, ਤੁਸੀਂ ਇਹ ਦੱਸੋ ਕਿ ਨੰਬਰਦਾਰਾਂ ਦੀਆਂ ਅਜਿਹੀਆਂ ਕਿਹੜੀਆਂ ਮੰਗਾਂ ਨੇ ਲੰਮੇ ਸਮੇਂ ਤੋਂ ਕਿ ਪੈਂਡਿੰਗ ਹੀ ਪਈਆਂ ਹੈ, ਸਰਕਾਰ ਕੋਈ ਆ ਜੇ ਸੱਤਾ ਵਿੱਚ, aam aadmi party ਹੈ ਜਿਵੇਂ ਹੁਣ, ਪਰ ਉਹ ਮੰਨੀਆਂ ਨਹੀਂ ਜਾ ਰਹੀਆਂ।
ਸਭ ਤੋਂ ਪਹਿਲਾਂ ਤਾਂ ਜੀ ਸਾਡੀ ਜਿਹੜੀ ਮੰਗ ਨਹੀਂ, ਅਸੀਂ ਇਹਨੂੰ ਆਪਦਾ ਹੱਕ ਹੀ ਕਹਾਂਗੇ ਵੀ ਸਾਡੇ ਹੱਕ ਆ ਜਿਹੜੀ ਨੰਬਰਦਾਰੀ ਪਿਤਾ ਪੁਰਖੀ, ਵੀ ਜਦ ਨੰਬਰਦਾਰ ਦੀ ਇੱਕ ਦੀ ਡੈਥ ਹੋ ਜਾਂਦੀ ਆ ਤਾਂ ਉਸ ਦੀ ਜਗ੍ਹਾ ਤੇ ਪੰਜ ਸੱਤ ਫਾਈਲਾਂ ਲੱਗ ਜਾਂਦੀਆਂ, ਉਹਦੇ ਨਾਲ ਪਿੰਡਾਂ ਦੇ ਵਿੱਚ ਧੜੇਬੰਦੀ ਬਣਦੀ ਆ, ਪੈਸਾ ਖਰਾਬ ਹੁੰਦਾ ਤੇ ਸਮਾਂ ਜਿਹੜਾ ਬਰਬਾਦ ਹੁੰਦਾ। ਜਿਹੜੀ ਨੰਬਰਦਾਰੀ ਆ ਪਿਛਲੇ ਤੀਹ ਪੈਂਤੀ ਸਾਲ ਤੋਂ ਇਹ ਜਿਹੜਾ ਇਹਦਾ ਸਿਆਸੀਕਰਨ ਹੋ ਗਿਆ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਦਾ ਸਿਆਸੀਕਰਨ ਕੀਤਾ। ਉਸ ਤੋਂ ਪਹਿਲਾਂ ਨੰਬਰਦਾਰੀ ਜਿਹੜੀ ਪਰਿਵਾਰ ਦੇ ਵਿੱਚ ਹੀ ਚੱਲਦੀ ਸੀ। ਹੁਣ ਅਸੀਂ ਇਸ ਤੋਂ ਪਹਿਲਾਂ ਜਿਵੇਂ ਅਕਾਲੀ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ ਜਾਂ ਹੁਣ ਆਮ ਪਾਰਟੀ ਆਈ ਦੀ ਸਰਕਾਰ ਨੂੰ ਵੀ ਤਕਰੀਬਨ ਢਾਈ ਸਾਲ ਹੋ ਗਏ ਆ, ਅਸੀਂ ਸਮੇਂ-ਸਮੇਂ ਤੇ ਇਹਨਾਂ ਦੇ ਜਿਹੜੇ ਮਾਲ ਮੰਤਰੀ ਸਾਹਿਬਾਨ ਆ ਜਾਂ ਮੁੱਖ ਮੰਤਰੀ ਸਾਹਿਬਾਨ ਨੂੰ ਮਿਲਦੇ ਰਹੇ ਆ। ਔਰ ਸਭ ਤੋਂ ਜਿਹੜੀ ਸਾਡੀ ਵੱਡੀ ਸਮੱਸਿਆ ਇਹੀ ਆ ਵੀ ਨੰਬਰਦਾਰੀ ਜਿਹੜੀ ਪਿਤਾ ਪੁਰਖੀ ਕੀਤੀ ਜਾਵੇ, ਜਿਹਨੂੰ ਜੱਦੀ ਪੁਸ਼ਤੀ ਕੀਤਾ ਜਾਵੇ।
ਤੁਸੀਂ ਕਹਿੰਦੇ ਵੀ ਸਾਡੀ ਇਹ ਮੰਗ ਨਹੀਂ, ਇਹ ਤਾਂ ਸਾਡਾ ਹੱਕ ਹੈ। ਬਹੁਤ ਸਾਰੇ ਲੋਕ ਜਿਹੜੇ ਨਹੀਂ ਬਣੇ ਨੰਬਰਦਾਰ ਹਾਲੇ, ਜਾਂ ਪਿੰਡ ਵਿੱਚ ਚਾਹਵਾਨ ਤਾਂ ਸਾਰੇ ਹੀ ਹੁੰਦੇ ਆ ਵੀ ਜਿਨ੍ਹਾਂ ਨੂੰ ਸਰਪੰਚੀ ਨਹੀਂ ਮਿਲੀ, ਚਲੋ ਨੰਬਰਦਾਰੀ ਲੈ ਲਓ। ਉਹ ਇਸ ਗੱਲ ਨੂੰ ਲੈ ਕੇ ਉਹਨਾਂ ਦਾ ਇਤਰਾਜ਼ ਤਾਂ ਹੋ ਸਕਦਾ ਹੈ ਕਿ ਸਾਰੀ ਉਮਰ ਦੇ ਲਈ ਇਹਨਾਂ ਨੂੰ ਕਿਵੇਂ ਦੇ ਦਿੱਤੀ ਜਾਵੇ ਸਰਕਾਰ ਵੱਲੋਂ ਨੰਬਰਦਾਰੀ?
ਨਹੀਂ, ਅਸੀਂ ਇਸ ਤਰ੍ਹਾਂ ਕਹਿੰਦੇ ਜੀ, ਦੇਖੋ ਜੇ ਕੋਈ ਬੰਦਾ ਕਰਪਟ ਆ ਬੇਸ਼ੱਕ ਉਸ ਨੂੰ ਨੰਬਰਦਾਰ ਨਾ ਬਣਾਇਆ ਜਾਵੇ, ਪਰ ਜਿਹੜਾ ਨੰਬਰਦਾਰ ਦੇ ਪਰਿਵਾਰ ਦੇ ਵਿੱਚ ਨੰਬਰਦਾਰੀ ਹੈ, ਨੰਬਰ ਇੱਕ ਤਾਂ ਉਹਨੂੰ ਤਜਰਬਾ ਹੋ ਜਾਂਦਾ ਵੀ ਨੰਬਰਦਾਰੀ ਕਿਸ ਤਰ੍ਹਾਂ, ਕਿਉਂਕਿ ਨੰਬਰਦਾਰੀ ਕਰਨ ਦੇ ਲਈ ਬਹੁਤ ਇੱਕ ਜ਼ਿੰਮੇਵਾਰੀ ਹੁੰਦੀ ਆ, ਜਿਹਦੇ ਵਿੱਚ ਬਹੁਤ ਤਰ੍ਹਾਂ ਦੇ ਇਹੋ ਜਿਹੇ ਕੰਮ ਹੁੰਦੇ ਜਿਹੜੇ ਬੜੇ ਸੋਚ ਸਮਝ ਕੇ ਪਿੰਡ ਲੈਵਲ 'ਤੇ ਜਾਂ ਕੋਈ ਜਿਵੇਂ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਨੰਬਰਦਾਰਾਂ ਦੇ ਕੰਮ ਹੁੰਦੇ ਆ, ਬੜੇ ਸੋਚ ਸਮਝ ਕੇ ਕਰਨੇ ਪੈਂਦੇ ਆ। ਜਿਹੜਾ ਅਣਜਾਣ ਬੰਦਾ ਉਹਦੇ ਵੱਸ ਦੀ ਗੱਲ ਨਹੀਂ ਰਹਿੰਦੀ। ਜਦੋਂ ਇੱਕ ਪਰਿਵਾਰ ਦੇ ਵਿੱਚ ਜਿਵੇਂ ਬੱਚਾ ਉਹ ਪੰਦਰਾਂ ਵੀਹ ਸਾਲ ਪੱਚੀ ਸਾਲ ਤੋਂ ਦੇਖਦਾ ਵੀ ਨੰਬਰਦਾਰੀ ਕਿਸ ਤਰ੍ਹਾਂ ਚੱਲ ਰਹੀ ਆ, ਉਸ ਨੂੰ ਤਜਰਬਾ ਹੁੰਦਾ। ਇਸ ਲਈ ਅਸੀਂ ਕਹਿ ਰਹੇ ਹਾਂ ਵੀ ਤਜਰਬੇ ਦੇ ਆਧਾਰ 'ਤੇ ਜਿਹੜਾ ਨੰਬਰਦਾਰ ਦੇ ਪਰਿਵਾਰ ਦੇ ਵਿੱਚ ਜਿਹੜੀ ਨੰਬਰਦਾਰੀ ਦਿੱਤੀ ਜਾਵੇ।
ਇੱਕ ਦੋ ਤਰ੍ਹਾਂ ਦੀਆਂ ਗੱਲਾਂ ਨੰਬਰਦਾਰਾਂ ਬਾਰੇ, ਇੱਕ ਤਾਂ ਕਹਿੰਦੇ ਆ ਵੀ ਜਿਹੜੇ ਤਾਂ ਬਣ ਗਏ, ਕਹਿੰਦੇ ਵੀ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੈ। ਇਹ ਕਹਿੰਦੇ ਕਿ ਜਿਹਦੇ ਕੋਲ ਨੰਬਰਦਾਰੀ ਆ ਗਈ ਉਹਦੀਆਂ ਤਾਂ ਪੰਜੇ ਉਂਗਲਾਂ ਘਿਓ 'ਚ ਆ ਜਾਂਦੀਆਂ। ਦੋਨਾਂ 'ਚ ਗੱਲ ਕਿਹੜੀ ਠੀਕ ਆ?
ਨਹੀਂ, ਨੰਬਰਦਾਰੀ ਇੱਕ ਸਮਾਜ ਸੇਵਾ ਹੀ ਆ ਜੀ, ਇਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਕੋਈ ਬਹੁਤ ਜ਼ਿਆਦਾ ਕਮਾਈ ਦਾ ਸਾਧਨ ਆ। ਇਹ ਤਾਂ ਤੁਹਾਡੇ ਕਹਿਣ ਵਾਂਗੂ ਵੀ ਜਿਹੜਾ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਆ, ਆਮ ਪਬਲਿਕ ਦੇ ਲੋਕਾਂ ਦੇ ਕੰਮਾਂ ਕਾਰਾਂ ਦੇ ਲਈ ਆਪਦੇ ਘਰ ਦੇ ਕੰਮਕਾਰ ਛੱਡ ਕੇ ਜਾਣਾ ਪੈਂਦਾ ਔਰ ਫਾਈਨੈਂਸ਼ੀਅਲੀ ਤੌਰ ਤੇ ਵੀ ਜਿਹੜਾ ਆਪਦੀ ਜੇਬ ਦੇ ਵਿੱਚੋਂ ਖਰਚਾ ਕਰਨਾ ਪੈਂਦਾ, ਤਾਂ ਹੀ ਜਿਹੜਾ ਹੈਗਾ ਪਬਲਿਕ ਦੇ ਆਮ ਲੋਕਾਂ ਦੇ ਜਿਹੜੇ ਕੰਮਕਾਰ ਹੁੰਦੇ ਨੇ।
ਤੁਸੀਂ ਵੀ ਅੱਜ ਆਏ ਹੋ ਜੀ, ਜਦੋਂ ਤੁਹਾਡੀ ਪਹਿਲਾਂ ਵੀ ਕਈ ਦਫਾ ਗੱਲਬਾਤ ਹੁੰਦੀ ਰਹੀ ਹੈ ਸਰਕਾਰ ਪੱਧਰ ਤੱਕ, ਅੱਜ ਤੁਸੀਂ ਕਿਸ ਨੂੰ ਮਿਲੇ ਔਰ ਚੰਡੀਗੜ੍ਹ ਦੇ ਵਿੱਚ ਆਉਣ ਦੇ ਲਈ ਉਚੇਚੇ ਤੌਰ ਤੇ ਤੁਹਾਨੂੰ ਕਿਉਂ ਆਉਣਾ ਪਿਆ ਕਿ ਸਾਡੀਆਂ ਨੰਬਰਦਾਰਾਂ ਦੀਆਂ ਆਹ ਹੱਕੀ ਮੰਗਾਂ ਨੇ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ?
ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਨੰਬਰਦਾਰਾਂ ਦੀਆਂ ਮੰਗਾਂ ਕਿਸੇ ਵੀ ਸਰਕਾਰ ਨੇ ਨਹੀਂ ਮੰਨੀਆਂ, ਅਣਗੌਲਾ ਕੀਤਾ। ਅੱਜ ਅਸੀਂ ਮਾਲ ਮੰਤਰੀ ਜਿੰਪਾ ਜੀ ਨੂੰ ਮਿਲੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਉਹਨਾਂ ਨੇ ਕਿਹਾ ਵੀ ਸੀ ਐਮ ਸਾਹਿਬ ਆਊਟ ਆਫ ਸਟੇਸ਼ਨ ਨੇ, ਜਲਦੀ ਤੋਂ ਜਲਦੀ ਤੁਹਾਡੀ ਮੀਟਿੰਗ ਕਰਵਾ ਕੇ ਤੁਹਾਡੀਆਂ ਜੋ ਜ਼ਰੂਰੀ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇਗਾ।
ਤੁਸੀਂ ਇੱਕ ਵਾਰੀ ਪਹਿਲਾਂ ਸੰਗਰੂਰ 'ਚ ਵੱਡਾ ਇਕੱਠ ਕੀਤਾ ਸੀ, ਸਾਰੇ ਨੰਬਰਦਾਰ ਆ ਗਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਉਦੋਂ ਕੀ ਭਰੋਸਾ ਦਿੱਤਾ ਗਿਆ ਸੀ ਕਿ ਉਦੋਂ ਵੀ ਆਹੀ ਕੁਝ ਸੀ ਜਿੱਥੇ ਅੱਜ ਗੱਲ ਖੜੀ ਹੈ, ਜਾਂ ਉਦੋਂ ਹਾਲੇ ਘੱਟ ਸੀ ਮੰਗਾਂ ਮੰਨੀਆਂ ਗਈਆਂ, ਹੁਣ ਕੁਝ ਫਰਕ ਪੈ ਗਿਆ?
ਉਸ ਦਿਨ ਸਾਨੂੰ ਡੀਸੀ ਸਾਹਿਬ ਅਤੇ ਹੋਰ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਅਤੇ ਡੇਟ ਦਿੱਤੀ ਗਈ ਸੀਐਮ ਹਾਊਸ ਦੀ ਮੀਟਿੰਗ ਲਈ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਤਾਂ ਅਸੀਂ ਧਰਨੇ ਤੋਂ ਉੱਠੇ ਵੀ ਤੁਹਾਡੀਆਂ ਸੀਐਮ ਹਾਊਸ ਵਿੱਚ ਮੀਟਿੰਗ ਕਰਵਾ ਕੇ ਜੋ ਮੰਗਾਂ ਹਨ ਉਹਨਾਂ ਨੂੰ ਮੰਨਿਆ ਜਾਵੇਗਾ। ਪਰ ਸਾਡੇ ਨਾਲ ਧੋਖਾ ਕੀਤਾ ਗਿਆ। ਸਾਨੂੰ ਨਿਊਜ਼ ਚੈਨਲਾਂ ਤੋਂ ਮਾਰਨਿੰਗ ਪਤਾ ਲੱਗਿਆ, ਜੋ ਅਸੀਂ ਪੈਨਲ ਦਿੱਤਾ ਸੀ, ਨਾਮ ਦਿੱਤੇ ਸੀਗੇ ਸੀਐਮ ਹਾਊਸ ਲਈ, ਉਹਨਾਂ ਤੇ ਪਰਚਾ ਕਰ ਦਿੱਤਾ ਅਤੇ ਬਾਕੀ ਨੰਬਰਦਾਰ ਅਣਪਛਾਤੇ ਕਰ ਦਿੱਤੇ। ਜਦੋਂ ਅਸੀਂ ਸੀਐਮ ਹਾਊਸ ਗਏ ਤਾਂ ਉਹਨਾਂ ਦੇ ਓਐਸਡੀ ਨੇ ਸਾਤੋਂ ਮੰਗ ਪੱਤਰ ਲੈ ਕੇ ਸਾਨੂੰ ਵਾਪਸ ਭੇਜ ਦਿੱਤਾ, ਉਸ ਤੇ ਕੋਈ ਵੀ ਅਮਲ ਨਹੀਂ ਹੋਇਆ।
ਜਿਵੇਂ ਇਹਨਾਂ ਨੇ ਦੱਸਿਆ ਕਿ ਉਸ ਵਕਤ ਤਾਂ ਤੁਸੀਂ ਵੀ ਅਗਵਾਈ ਕੀਤੀ ਆ ਉਹ ਸਾਰੇ ਕਾਸੇ ਦੀ, ਧਰਨਾ ਵੀ ਹੋਇਆ। ਹੁਣ ਇੱਕ ਪਾਸੇ ਤਾਂ ਤੁਸੀਂ ਨਾਮ ਦੇ ਰਹੇ ਸੀ ਕਿ ਆਹ ਚਲੋ ਸਾਡੇ ਨੁਮਾਇੰਦੇ ਆ, ਗੱਲਬਾਤ ਕਰ ਲੈਣਗੇ ਸਰਕਾਰ ਨਾਲ, ਕਿਹਾ ਸਾਡੀਆਂ ਮੰਗਾਂ ਮੰਨੀਆਂ ਜਾਣ, ਪਰ ਪਤਾ ਲੱਗਦਾ ਜਦੋਂ ਕਿ ਉਹਨਾਂ ਨਾਵਾਂ ਦੇ ਉੱਤੇ ਤਾਂ ਪਰਚਾ ਹੋ ਗਿਆ। ਫਿਰ ਤੁਸੀਂ ਇਸ ਗੱਲ ਨੂੰ ਲੈ ਕੇ ਕੋਈ ਚੈਨਲ ਬਣ ਸਕਿਆ ਜਾਂ ਅੱਜ ਵੀ ਮੰਤਰੀ ਨਾਲ ਗੱਲਬਾਤ ਹੋਈ ਹੈ, ਉਹ ਸਾਰੀਆਂ ਗੱਲਾਂ ਡਿਸਕਸ ਹੋਈਆਂ?
ਉਹ ਜੀ ਜ਼ਿਆਦਾ ਇਸ ਤਰ੍ਹਾਂ ਉਦੋਂ ਸਾਨੂੰ ਡੀਸੀ ਸਾਹਿਬ ਨੇ ਜਿਹੜੇ ਮੌਕੇ ਦੇ ਜਾਂ ਉੱਥੋਂ ਦੇ ਲੋਕਲ ਐਸਐਸਪੀ ਸਾਹਿਬ ਸੀਗੇ, ਉਹਨਾਂ ਨੇ ਸਾਨੂੰ ਰਿਟਨ ਦੇ ਵਿੱਚ ਇੱਕ ਲੈਟਰ ਦਿੱਤੀ ਵੀ ਤੁਹਾਡੀ ਵੀਹ ਅਕਤੂਬਰ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਹੋਊਗੀ। ਜਦ ਰਾਤ ਨੂੰ ਸਾਡੇ ਤੇ ਤਕਰੀਬਨ ਗਿਆਰਾਂ ਵਜੇ ਜਿਹੜੀ ਐਫ I R launch ਕਰਤੀ, ਜਦ ਸਾਨੂੰ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਅਸੀਂ ਕਈ ਮੰਤਰੀਆਂ ਨੂੰ ਮਿਲੇ ਤੇ ਉਹ ਜਿਹੜਾ ਪਰਚਾ ਚਾਹੇ ਅੱਜ ਕੈਂਸਲ ਹੋ ਗਿਆ, ਪਰ ਜਿਹੜੀਆਂ ਸਾਡੀਆਂ ਸਮੱਸਿਆ ਉਹਨਾਂ ਦਾ ਹੱਲ ਨਹੀਂ ਹੋਇਆ, ਉਹ ਉੱਥੇ ਦੀਆਂ ਉੱਥੇ ਹੀ ਖੜੀਆਂ ਨੇ। ਔਰ ਅੱਜ ਵੀ ਅਸੀਂ ਜਿਹੜੇ ਮਾਲ ਮੰਤਰੀ ਜੀ ਨੂੰ ਮਿਲ ਕੇ ਆਏ ਹਾਂ, ਬ੍ਰਹਮ ਸ਼ੰਕਰ ਜੈਂਪਾ ਜੀ ਨੂੰ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਬਹੁਤ ਜਲਦੀ ਜਿਹੜਾ ਸੀਐਮ ਸਾਹਿਬ ਜਦ ਪੰਜਾਬ ਆਉਂਦੇ ਆ ਤੇ ਉਹਨਾਂ ਨਾਲ ਮੀਟਿੰਗ ਕਰਕੇ ਤੁਹਾਡੀ ਮੀਟਿੰਗ ਕਰਵਾ ਕੇ ਜਿੰਨੀਆਂ ਸਾਡੀਆਂ ਸਮੱਸਿਆ ਜਿਹੜਾ ਉਹਨਾਂ ਦਾ ਹੱਲ ਅਸੀਂ ਕਰਵਾਵਾਂਗੇ।
ਇੱਕ ਜਥੇਬੰਦੀ ਦੇ ਨੁਮਾਇੰਦੇ ਹੋਣ ਦੇ ਨਾਤੇ, ਕਿਉਂਕਿ ਜਦੋਂ ਕੋਈ ਐਸੋਸੀਏਸ਼ਨ ਬਣਦੀ ਹੈ ਜ਼ਿੰਮੇਵਾਰੀਆਂ ਵੀ ਵੱਡੀਆਂ ਪੈ ਜਾਂਦੀਆਂ, ਪੂਰੇ ਪੰਜਾਬ ਪੱਧਰ ਦੇ ਵਿੱਚ ਕਿੰਨੇ ਨੰਬਰਦਾਰ ਆ ਜਿਹੜੇ ਤੁਹਾਡੀਆਂ ਇਹਨਾਂ ਮੰਗਾਂ ਦੇ ਨਾਲ ਸਹਿਮਤ ਵੀ ਹੈ, ਉਹਨਾਂ ਨੇ ਵੀ ਹਾਮੀ ਭਰੀ ਕਿ ਹਾਂ ਪ੍ਰਧਾਨ ਸਾਹਿਬ ਤੁਸੀਂ ਅੱਗੇ ਲੱਗੋ, ਅਸੀਂ ਨਾਲ ਖੜੇ ਹਾਂ?
ਸਾਡੀ ਤਕਰੀਬਨ ਪੰਜਾਬ ਦੇ ਵਿੱਚ ਪੈਂਤੀ ਹਜ਼ਾਰ ਦੇ ਲਗਭਗ ਜਿਹੜੀ ਨੰਬਰਦਾਰ ਸਾਹਿਬਾਨਾਂ ਦੀ ਗਿਣਤੀ ਆ, ਔਰ ਸਾਰੇ ਜਿਹੜੇ ਸਾਡੇ ਨੰਬਰਦਾਰ ਸਾਹਿਬਾਨ ਆ ਇੱਕ ਮੰਚ ਦੇ ਇੱਕ ਮੁੱਠ ਹੈਗੇ ਆ। ਸਾਰੇ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਜਾਂ ਸਾਡੇ ਸਟੇਟ ਦੇ ਆਗੂ ਨੇ, ਚਾਹੇ ਉਹ ਸੂਬੇ ਦੇ ਐਗਜ਼ੈਕਟਿਵ ਮੈਂਬਰ ਨੇ, ਚਾਹੇ ਕੋਈ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਨੇ, ਮੀਤ ਪ੍ਰਧਾਨ ਨੇ, ਸਾਰੇ ਸਾਡੇ ਜਿਹੜੇ ਨਾਲ ਸਹਿਮਤ ਆ। ਔਰ ਜਦ ਵੀ ਅਸੀਂ ਕੋਈ ਫੈਸਲਾ ਲੈਂਦੇ ਆ, ਸਾਰੀ ਆਪਦੀ ਸੂਬੇ ਦੀ ਇੱਕ ਸੂਬਾ ਪੱਧਰੀ ਜਿਹੜੀ ਮੀਟਿੰਗ ਬੁਲਾ ਕੇ, ਜਿਹਦੇ ਵਿੱਚ ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੇ ਤਹਿਸੀਲ ਪ੍ਰਧਾਨ ਔਰ ਸਾਰੇ ਜਿਹੜੇ ਸਾਡੇ ਸੂਬੇ ਦੇ ਮੈਂਬਰ ਆ, ਉਹਨਾਂ ਦੇ ਨਾਲ ਰਾਏ ਮਸ਼ਵਰਾ ਕਰਕੇ ਉਦੋਂ ਬਾਅਦ ਦੇ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਉਲੀਕਦੇ ਆ। ਹੋਰ ਹੁਣ ਵੀ ਅਸੀਂ ਜਿਹੜਾ ਅੱਜ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਆ, ਇਸ ਤੋਂ ਬਾਅਦ ਜਿਸ ਤਰ੍ਹਾਂ ਵੀ ਸਾਡੀ ਕੋਈ ਗੱਲਬਾਤ ਹੋਊ ਠੀਕ ਆ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਪੰਜਾਬ ਦਾ ਇੱਕ ਜਿਹੜੀ ਸਾਡੀ ਮੀਟਿੰਗ ਅਸੀਂ ਕਰਾਂਗੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਨਾਲ ਲੈ ਕੇ, ਔਰ ਜਿਸ ਤਰ੍ਹਾਂ ਵੀ ਸਾਡਾ ਸਾਰਾ ਪਰਿਵਾਰ ਫੈਸਲਾ ਕਰੂਗਾ ਉਸ ਤੋਂ ਅੱਗੇ ਜਿਹੜਾ ਗੱਲਬਾਤ ਲਈ ਅਸੀਂ ਚੱਲਾਂਗੇ।
ਜਦੋਂ ਅਸੀਂ ਗੱਲਬਾਤ ਕਰਨੀ ਸੀ, ਇਹ ਤੋਂ ਪਹਿਲਾਂ ਇੱਕ ਗੱਲ ਡਿਸਕਸ ਹੋ ਰਹੀ ਸੀ, ਉਹ ਇਹ ਸੀ ਕਿ ਮਾਣ ਭੱਤੇ ਦੀ ਵੀ ਬੜੀ ਵੱਡੀ ਡਿਮਾਂਡ ਹੈ ਸਾਡੇ ਨੰਬਰਦਾਰਾਂ ਦੀ। ਕਿੰਨੇ ਕੁ ਨੰਬਰਦਾਰ ਹੈ ਜਿਹੜੇ ਆਰਥਿਕ ਪੱਖੋਂ ਬੜੇ ਕਮਜ਼ੋਰ ਹੈ, ਪਰ ਉਹਨਾਂ ਨੂੰ ਉਹ ਮਾਣ ਭੱਤਾ ਜਿਹੜਾ ਮਿਲਦਾ ਉਹ ਵੀ ਬੜਾ ਨਿਗੂਣਾ ਤੇ ਉਹ ਵੀ ਵਾਧਾ ਕਰਨਾ ਬੜਾ ਜ਼ਰੂਰੀ ਹੈ।
ਮਾਣ ਭੱਤਾ ਜੀ ਸਾਨੂੰ ਬਿਲਕੁਲ ਜਿਹੜਾ ਇੱਕ ਪੰਦਰਾਂ ਸੌ ਰੁਪਈਆ ਜਿਹੜਾ ਮਹੀਨੇ ਦਾ ਮਿਲ ਰਿਹਾ, ਔਰ ਸਾਡੇ ਗੁਆਂਢੀ ਸੂਬਾ ਜਿਵੇਂ ਹਰਿਆਣੇ ਦੇ ਵਿੱਚ ਤਕਰੀਬਨ ਪੈਂਤੀ ਸੌ ਆ, ਹਿਮਾਚਲ ਦੇ ਵਿੱਚ ਪਚਵੰਜਾ ਸੌ ਆ। ਅਸੀਂ ਪਹਿਲੀਆਂ ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਦੇ ਰਹੇ ਹਾਂ ਵੀ ਜਿਹੜਾ ਪੰਦਰਾਂ ਸੌ ਰੁਪਈਆ ਬਹੁਤ ਘੱਟ ਆ, ਕਿਉਂਕਿ ਸਾਰੇ ਜਿਹੜੇ ਸਾਡੇ ਨੰਬਰਦਾਰ ਸਾਹਿਬਾਨ ਆ ਇੱਕ ਤਰ੍ਹਾਂ ਦੇ ਨਹੀਂ, ਕਈ ਸਾਡੇ ਜਿਹੜੇ ਬਜ਼ੁਰਗ ਨੰਬਰਦਾਰ ਸਾਹਿਬਾਨ ਆ ਜਿਨ੍ਹਾਂ ਦਾ ਇੱਕ ਦਵਾਈ ਬੂਟੀ ਦਾ ਮਾਣ ਭੱਤਾ ਸਹਾਰਾ ਵਾ, ਜਿਹੜੇ ਬਜ਼ੁਰਗ ਅਵਸਥਾ ਦੇ ਵਿੱਚ ਆ। ਚਲੋ ਅਸੀਂ ਮੰਨਦੇ ਹਾਂ ਵੀ ਜਿਹੜਾ ਸਾਡੇ ਪੰਜਾਹ ਪਰਸੈਂਟ ਨੰਬਰਦਾਰ ਸਾਹਿਬਾਨ ਆ ਉਹ ਵਧੀਆ ਫੈਮਲੀਆਂ ਤੋਂ ਫਾਈਨੈਂਸ਼ੀਅਲੀ ਤੌਰ 'ਤੇ ਆਪਣੇ, ਪਰ ਬਹੁਤ ਸਾਰੇ ਜਿਹੜੇ ਨੰਬਰਦਾਰ ਸਾਹਿਬਾਨ ਆ ਉਹ ਇੱਕ ਉਹਨਾਂ ਦੀ ਦਵਾਈ ਬੂਟੀ ਦਾ ਜਿਹੜਾ ਸਹਾਰਾ, ਅਤੇ ਪੰਦਰਾਂ ਸੌ ਰੁਪਈਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੁਝ ਵੀ ਨਹੀਂ, ਅਤੇ ਪੰਜਾਹ ਕੁ ਰੁਪਈਏ ਡੇਲੀ ਦੇ ਆ। ਵੀ ਜਿਹੜਾ ਅਸੀਂ ਇਹ ਵੀ ਕਹਿੰਦੇ ਵੀ ਸਾਡਾ ਜਿਹੜਾ ਮਾਣ ਭੱਤਾ ਘੱਟ ਤੋਂ ਘੱਟ ਇਹਨੂੰ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਈਆ ਕੀਤਾ ਜਾਵੇ।
ਇੱਕ ਅਖੀਰਲਾ ਸਵਾਲ ਇਹ ਹੈ ਕਿ ਹੁਣ ਤਾਂ ਇੱਕ ਮੰਗ ਪੱਤਰ ਵਾਲਾ ਸਿਲਸਿਲਾ ਚੱਲੀ ਜਾਂਦਾ ਕਿ ਟੇਬਲ ਟਾਕ ਤੇ ਮਸਲਾ ਹੱਲ ਹੋ ਜੇ, ਕਦੋਂ ਤੱਕ ਉਡੀਕ ਕਰਦੇ ਰਹੋਗੇ ਕਿ ਇੱਕ ਵਾਰੀ ਮੁਲਾਕਾਤ ਹੋ ਗਈ ਤਾਂ ਮੁੱਖ ਮੰਤਰੀ ਸਾਹਿਬ ਨਾਲ ਜਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਵੱਡੇ ਐਕਸ਼ਨ ਦੀ ਵੀ ਤਿਆਰੀ ਹੋ ਸਕਦੀ?
ਦੇਖੋ ਜੀ, ਅਸੀਂ ਪਹਿਲਾਂ ਤੋਂ ਹੀ ਸਾਡੀ ਜਿਹੜੀ ਜਥੇਬੰਦੀ ਆ ਸੰਘਰਸ਼ੀ ਅਸੀਂ ਪਹਿਲਾਂ ਤੋਂ ਕਰਦੇ ਰਹੇ ਹਾਂ, ਚਾਹੇ ਉਹ ਕੈਪਟਨ ਸਾਹਿਬ ਦੀ ਸਰਕਾਰ ਹੋਵੇ, ਚਾਹੇ ਚੰਨੀ ਸਾਹਿਬ ਦੀ ਸਰਕਾਰ ਹੋਵੇ, ਚਾਹੇ ਭਗਵੰਤ ਮਾਨ ਜੀ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਇਹਨਾਂ ਦੀ ਸਰਕਾਰ 'ਚ ਵੀ ਅਸੀਂ ਪ੍ਰਦਰਸ਼ਨ ਮੁਜ਼ਾਹਰੇ ਕੀਤੇ ਆ। ਔਰ ਹੁਣ ਵੀ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਇਹੀ ਆ ਵੀ ਟੇਬਲ ਟਾਕ ਜਿਹੜੀ ਸਾਡੀ ਮੀਟਿੰਗ ਹੋ ਗਈ, ਸਾਡਾ ਕੋਈ ਨਾ ਕੋਈ ਹੱਲ ਹੋ ਜੇ, ਅਤੇ ਜੇ ਨਹੀਂ ਹੁੰਦਾ ਤਾਂ ਉਸ ਤੋਂ ਮੁੜ ਕੇ ਅਸੀਂ ਜਿਹੜੀ ਸਾਰੀ ਸੂਬਾ ਪੱਧਰੀ ਇੱਕ ਮੀਟਿੰਗ ਕਰਾਂਗੇ, ਔਰ ਜਿਸ ਤਰ੍ਹਾਂ ਵੀ ਸਾਰੇ ਸਾਡੀ ਜਥੇਬੰਦੀ ਦਾ ਵਿਚਾਰ ਹੋਊਗਾ ਉਸ ਤਰ੍ਹਾਂ ਜਿਹੜੀ ਅਗਲੀ ਰੂਪ ਰੇਖਾ ਉਲੀਕੀ ਜਾਵੇਗੀ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਨੰਬਰਦਾਰ ਐਸੋਸੀਏਸ਼ਨ ਜਿਹੜੀ ਕਿ ਪੰਜਾਬ ਪੱਧਰ ਦੀ ਇੱਕ ਐਸੋਸੀਏਸ਼ਨ ਹੈ, ਉਹਨਾਂ ਦੀਆਂ ਕੁਝ ਮੰਗਾਂ ਨੇ ਜਿਸ ਦੇ ਬਾਰੇ ਅਸੀਂ ਗੱਲਬਾਤ ਕੀਤੀ ਹੈ। ਅੱਜ ਮਾਲ ਮਹਿਕਮੇ ਦੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਨੂੰ ਮੰਗ ਪੱਤਰ ਤਾਂ ਸੌਂਪ ਦਿੱਤਾ ਗਿਆ, ਪਰ ਉਸ ਦੇ ਉੱਤੇ ਗੌਰ ਕਿੰਨੀ ਛੇਤੀ ਹੁੰਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਾ। ਫਿਲਹਾਲ ਜਥੇਬੰਦੀ ਦੇ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਇਹ ਗੱਲ ਆਖੀ ਹੈ ਕਿ ਸਾਡੀ ਫਿਲਹਾਲ ਦੀ ਘੜੀ ਉਡੀਕ ਹੈ ਕਿ ਸਾਡੀ ਗੱਲਬਾਤ ਦੇ ਨਾਲ ਮਸਲਾ ਹੱਲ ਹੋ ਜਾਵੇ, ਜੇਕਰ ਨਹੀਂ ਹੁੰਦਾ ਤਾਂ ਫਿਰ ਅਗਲੇ ਐਕਸ਼ਨ ਦਾ ਵੀ ਉਲੀਕਿਆ ਜਾ ਸਕਦਾ ਤੇ ਉਹ ਜਿਵੇਂ ਜਥੇਬੰਦੀ ਫੈਸਲਾ ਕਰੇਗੀ ਉਸ ਦੇ ਉੱਤੇ ਅਸੀਂ ਪਹਿਰਾ ਦੇਣ ਨੂੰ ਤਿਆਰ ਬੈਠੇ ਹਾਂ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.